Mohali ਜ਼ਿਲ੍ਹੇ ਨੇ ਬੁੱਧਵਾਰ ਸ਼ਾਮ ਨੂੰ ਸਿਵਲ ਡਿਫੈਂਸ ਉਪਾਅ ਦੇ ਹਿੱਸੇ ਵਜੋਂ ਸ਼ਾਮ ਸਾਢੇ ਸੱਤ ਵਜੇ ਤੋਂ ਸ਼ਾਮ ਸੱਤ ਚਾਲੀ ਤੱਕ ਕ੍ਰੈਸ਼ ਬਲੈਕਆਊਟ ਅਭਿਆਸ ਕੀਤਾ, ਜਿਸ ਦੌਰਾਨ ਲਾਈਟਾਂ ਬੰਦ ਰੱਖੀਆਂ ਗਈਆਂ। ਐਸਐਸਪੀ Deepak Pareek ਨੇ ਦੱਸਿਆ ਕਿ BlackOut Drill ਪਹਿਲਾਂ ਬੈਸਟੈਕ ਮਾਲ ਵਿਖੇ ਕੀਤੀ ਗਈ। ਇਸ ਮੌਕੇ ਡਰਿਲ ਤੋਂ ਬਾਅਦ ਦੂਸਰੇ ਪੜਾਅ ਤਹਿਤ ਕੀਤੀ ਗਈ। ਉਹਨਾਂ ਕਿਹਾ ਕਿ ਅਭਿਆਸ ਦਾ ਉਦੇਸ਼ ਸੰਭਾਵੀ ਹਵਾਈ ਹਮਲਿਆਂ ਜਾਂ ਯੁੱਧ ਵਰਗੀਆਂ ਸਥਿਤੀਆਂ ਦੌਰਾਨ ਐਮਰਜੈਂਸੀ ਪ੍ਰਤੀਕਿਰਿਆ ਲਈ ਵਸਨੀਕਾਂ ਨੂੰ ਤਿਆਰ ਕਰਨਾ ਸੀ। ਪ੍ਰੋਟੋਕੋਲ ਬਾਰੇ ਦੱਸਦੇ ਹੋਏ ਐਸਐਸਪੀ ਪਾਰੇਖ ਨੇ ਕਿਹਾ ਕਿ ਅਜਿਹੇ ਹਾਲਾਤਾਂ ਵਿੱਚ ਸਾਰੀਆਂ ਲਾਈਟਾਂ, ਇਨਵਰਟਰ, ਜਨਰੇਟਰ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਜਾਣੇ ਚਾਹੀਦੇ ਹਨ। ਆਟੋ ਔਨ ਸੋਲਰ ਸੀਸੀਟੀਵੀ ਲਾਈਟਾਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਵਾਹਨਾਂ ਨੂੰ ਸੜਕ ਦੇ ਕਿਨਾਰੇ ਖੜ੍ਹਾ ਕਰਕੇ ਲਾਈਟਾਂ ਬੰਦ ਕਰ ਦੇਣੀਆਂ ਚਾਹੀਦੀਆਂ ਹਨ। ਉਹਨਾਂ ਕਿਹਾ ਕਿ ਹਵਾਈ ਹਮਲਿਆਂ ਦੌਰਾਨ ਸੰਭਾਵੀ ਟਾਰਗੇਟ ਬਣਨ ਤੋਂ ਬਚਣ ਲਈ ਕ੍ਰੈਸ਼ ਬਲੈਕਆਊਟ ਇੱਕ ਮਹੱਤਵਪੂਰਨ ਐਮਰਜੈਂਸੀ ਉਪਾਅ ਸਮਝਿਆ ਜਾਂਦਾ ਹੈ।
ਅੱਜ ਜੀ ਆਪਣੇ Mohali ਜ਼ਿਲ੍ਹੇ ਦੇ ਵਿੱਚ ਬੈਸਟੈਕ ਮਾਲ ਦੇ ਵਿੱਚ ਮੌਕ ਡਰਿਲ ਕੀਤੀ ਗਈ ਹੈ, ਜਿਹੜੇ ਕਿ ਆਪਣਾ ਇੰਸਟਰਕਸ਼ਨਸ ਆਏ ਹੈ ਕਿ ਹਰ ਜਗ੍ਹਾ ਕੀਤੀ ਜਾ ਰਹੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਹੋ ਰਹੀ ਹੈ। ਸੋ ਉਸੇ ਲੜੀ ਦੇ ਵਿੱਚ ਇਹ ਕੀਤੀ ਗਈ। ਇਹਦਾ ਮਕਸਦ ਜਿਹੜਾ ਹੈਗਾ ਪ੍ਰੀਪੇਅਰਡਨੈਸ ਹੈਗਾ, ਤਾਂ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਆਵੇ, ਪ੍ਰੀਪੇਅਰਡਨੈਸ ਆਵੇ। ਸਾਡੇ ਜਿਹੜੀ ਫੋਰਸਸ ਹੈਗੀ ਹੈ, ਪੁਲਿਸ ਫੋਰਸ ਹੋ ਗਈ, ਪੈਰਾਮਿਲਟਰੀ ਹੋ ਗਈ, ਸਾਡੇ ਐਨਐਸਐਸ ਦੇ, ਐਨਸੀਸੀ ਦੇ ਬੱਚੇ ਹੋ ਗਏ, ਸਿਵਲ ਡਿਫੈਂਸ ਵਾਲੇ ਹੋ ਗਏ, ਉਹਨਾਂ ਨੂੰ ਪਤਾ ਲੱਗੇ ਕਿ ਇਸ ਸਿਚੁਏਸ਼ਨ ਦੇ ਵਿੱਚ ਕਰਨਾ ਕੀ ਹੈ। ਸੋ ਸਾਡੀ ਆਪਣੀ ਵੀ ਤਿਆਰੀ ਹੋ ਜਾਂਦੀ, ਜਿਵੇਂ ਆਪਾਂ ਆਪਣੇ ਇੰਸਟਰੂਮੈਂਟ ਚੈੱਕ ਕਰ ਲੈਂਦੇ ਹਾਂ ਕਿ ਉਹਦੇ ਵਿੱਚ ਕੋਈ ਕਿਸੇ ਦੀ ਬੈਟਰੀ ਖਰਾਬ ਹੈ, ਕਿਸੇ ਦੀ ਕੋਈ ਚੀਜ਼ ਹੈ। ਇੱਕ ਰੈਗੂਲਰ ਡਰਿਲ ਦਾ ਇਹ ਫਾਇਦਾ ਹੁੰਦਾ ਹੈ ਕਿ ਸਾਡੀ ਪ੍ਰੀਪੇਅਰਡਨੈਸ ਵੀ ਚੈੱਕ ਹੋ ਜਾਂਦੀ ਹੈ। ਸੋ ਉਸੇ ਦਾ ਹਿੱਸਾ ਹੈਗਾ। ਲੋਕਾਂ ਨੂੰ ਸਾਡੇ ਪ੍ਰਸ਼ਾਸਨ ਵੱਲੋਂ ਇਹੀ ਅਪੀਲ ਹੈਗੀ ਹੈ ਕਿ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕ੍ਰੀਏਟ ਕਰੋ, ਕਿਸੇ ਵੀ ਤਰੀਕੇ ਦੇ ਰੂਮਰ, ਅਫਵਾਹ ਨਾ ਫੈਲਾਓ। ਜੇ ਇਸ ਤਰੀਕੇ ਦੀ ਕੋਈ ਕਾਰਵਾਈ ਕਰੇਗਾ, ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਅ, ਪੁਲਿਸ ਵੱਲੋਂ ਕੀਤੀ ਜਾਏਗੀ।
ਅੱਜ ਜਿਹੜੀ ਮੌਕ ਡਰਿਲ ਕੀਤੀ ਗਈ, ਇਹਦਾ ਮੇਨ ਥੀਮ ਕੀ ਸੀਗਾ ਜੀ? ਕਿਸ ਤਰੀਕੇ ਥੀਮ ਕ੍ਰੀਏਟ ਕੀਤਾ ਗਿਆ ਸੀ ਅੱਜ ਮੌਕ ਡਰਿਲ ਦਾ?
ਹਾਂਜੀ, ਜਿਹੜਾ ਜਿਹੜਾ ਜੀ ਐਸਓਪੀ ਬਣੇ ਹੋਏ ਹੈ, ਜਿਵੇਂ ਮਾਲ ਦੇ ਅੰਦਰ ਜੇ ਕਿਸ ਤਰੀਕੇ ਨਾਲ ਇਵੈਕੂਏਸ਼ਨ ਕਰਾਉਣਾ ਹੈ, ਕਿੱਥੇ ਲੈ ਕੇ ਜਾਣਾ ਹੈ, ਕਿਵੇਂ ਲਿਫਟਾਂ ਯੂਜ਼ ਨਹੀਂ ਕਰਨੀ, ਲਾਈਟਾਂ ਯੂਜ਼ ਨਹੀਂ ਕਰਨੀ, ਸਟੇਅਰਸ ਨੂੰ ਯੂਜ਼ ਕਰਨਾ ਹੈ, ਕਿੱਥੇ ਇਕੱਠੇ ਹੋਣਾ ਹੈ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਇਵੈਕੂਏਸ਼ਨ ਹੋਣਾ ਹੈ, ਐਸਓਪੀ ਸਟੈਂਡਰਡ ਬਣੀ ਹੋਈ ਹੈ ਭਾਰਤ ਸਰਕਾਰ ਐਨਡੀਐਮਏ ਵੱਲੋਂ, ਉਹਨਾਂ ਦੀ ਪਾਲਣਾ ਕੀਤੀ ਜਾਂਦੀ ਹੈ।
ਆਮ ਪਬਲਿਕ ਨੂੰ ਸਰ ਕਿੱਦਾਂ ਪਤਾ ਲੱਗਦਾ ਕਿ ਹੁਣ ਖਤਰੇ ਦੀ ਘੜੀ ਹੈ? ਮਤਲਬ ਕਿਵੇਂ ਪਤਾ ਲੱਗੇਗਾ ਆਮ ਪਬਲਿਕ?
ਇਸੇ ਤਿਆਰੀ ਦੇ ਵਿੱਚ ਸ਼ਾਮਿਲ ਹੋ ਜੀ।
ਜਿਹੜਾ ਰੈੱਡ ਸਾਇਰਨ ਤੇ ਗ੍ਰੀਨ ਸਾਇਰਨ ਦਾ ਮਤਲਬ ਕੀ ਹੈ ਲੋਕਾਂ ਨੂੰ ਕਿਵੇਂ?
ਜੇ ਦੇਖੋ ਜੀ, ਅ, ਇਹ ਜਿਹੜੀ ਇੰਸਟਰਕਸ਼ਨਾਂ ਹੈਗੀ ਹੈ ਉਹ ਸਾਡੇ ਵੱਲੋਂ ਸਾਡੀ ਵੈਬਸਾਈਟ ਤੇ ਪਾਈ ਗਈ ਹੈ, ਡੀਸੀ ਸਾਹਿਬ ਵੱਲੋਂ ਜਿਹੜੀ ਹੈਗੀ ਲ- ਅ, ਤੁਹਾਡੇ ਰਾਹੀਂ ਮੁਖਾਤਿਬ ਹੋ ਕੇ ਸਾਰਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਉਹ ਪੜ੍ਹ ਕੇ, ਮੀਡੀਆ ਤੇ ਦੇਖ ਕੇ ਜਾਣਕਾਰੀ ਸਾਰਿਆਂ ਨੂੰ ਮਿਲ ਜਾਏਗੀ। ਸ਼ਾਮ ਨੂੰ ਆਪਣਾ ਬਲੈਕਆਊਟ ਵੀ ਹੈਗਾ, ਉਹਦੇ ਵਿੱਚ ਲੋਕਾਂ ਨੂੰ ਪਤਾ ਲੱਗੇਗਾ ਕਿਸ ਤਰੀਕੇ ਨਾਲ ਸਾਇਰਨ ਵਗੈਰਾ ਕੰਮ।
ਸਰ ਕਿੰਨੇ ਤੋਂ ਕਿੰਨੇ ਵਜੇ?